ਦੋਸਤੋ, ਭਾਰਤ ਅਤੇ ਪਾਕਿਸਤਾਨ ਵਿਚਕਾਰ ਇੱਕ ਵੱਡੀ ਜੰਗ ਹੋਣ ਦੀ ਤਿਆਰੀ ਆ। ਇਹ ਗੱਲ 100% ਸ਼ੋਰ ਆ। America base think tank Global Conflict ਨੇ ਵੀ ਇੱਕ ਆਰਟੀਕਲ ਪਬਲਿਸ਼ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 2030 ਤੋਂ ਪਹਿਲਾਂ ਪਹਿਲਾਂ ਭਾਰਤ ਅਤੇ ਪਾਕਿਸਤਾਨ ਦੀ ਇੱਕ ਵੱਡੀ ਜੰਗ ਲੱਗ ਸਕਦੀ ਆ। ਇਹਦਾ ਅੰਦਾਜ਼ਾ ਤੁਸੀਂ ਸਾਡੇ ਭਾਰਤੀ ਅਫਸਰਾਂ ਦੇ ਕੌਨਫੀਡੈਂਸ ਤੋਂ ਵੀ ਲਾ ਸਕਦੇ ਹੋ, ਜਿਵੇਂ ਕਿ ਏਅਰ ਚੀਫ ਮਾਰਸ਼ਲ ਆ ਜਾਂ CDS ਆ ਜਾਂ ਭਾਰਤੀ ਆਰਮੀ ਦੇ ਮੇਨ ਕਮਾਂਡਰ ਨੇ ਜਿਹੜੇ, ਉਹਨਾਂ ਦੇ ਪਿਛਲੇ ਦਿਨੀ ਜਿੰਨੇ ਵੀ ਬਿਆਨ ਆਏ, ਉਹ ਤੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਭਾਰਤ ਇਸ ਸਮੇਂ ਆਪਦੀਆਂ ਤਿਆਰੀਆਂ ਪੂਰੀਆਂ ਕਰੀ ਬੈਠਾ। ਪਾਕਿਸਤਾਨ ਵੀ ਆਪਦੀਆਂ ਤਿਆਰੀਆਂ ਪੂਰੀ ਕਰੀ ਬੈਠਾ, ਪਰ ਪਿਛਲੀਆਂ ਸਾਰੀਆਂ ਜੰਗਾਂ ਤੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਪਾਕਿਸਤਾਨ ਨੇ ਕਦੇ ਅਮਰੀਕਾ, ਕਦੇ ਇੰਗਲੈਂਡ, ਕਦੇ ਸਾਊਦੀ ਅਰਬ, ਹਰ ਥਾਂ ਭੱਜਣਾ ਸ਼ੁਰੂ ਕਰ ਦਿੱਤਾ ਤੇ ਭਾਰਤ ਨੇ ਆਪਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਮੇਸ਼ਾ ਇਦਾਂ ਹੀ ਹੁੰਦਾ, ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਹੁੰਦੀ ਆ, ਪਾਕਿਸਤਾਨ ਸਾਰੀ ਦੁਨੀਆ ਵਿੱਚ ਘੁੰਮ-ਘੁੰਮ ਕੇ ਮਦਦ ਮੰਗਣ ਦੀ, ਜਿਵੇਂ ਕਹਿ ਲਓ ਵੀ ਮਦਦ ਮੰਗਦਾ ਜਾਂ ਆਪਦੇ ਲਈ ਹਮਾਇਤ ਜਤਾਉਂਦਾ। ਇਹ ਅੱਜ ਤੋਂ ਨਹੀਂ ਹੋ ਰਿਹਾ, ਹਮੇਸ਼ਾ ਤੋਂ ਹੋ ਰਿਹਾ। ਪਿਛਲੀਆਂ ਸਾਰੀਆਂ ਜੰਗਾਂ ਚੱਕ ਕੇ ਦੇਖ ਲਓ, ਹਮੇਸ਼ਾ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੀ ਜੰਗ ਚੱਲ ਰਹੀ ਹੁੰਦੀ ਆ, ਦੂਜੇ ਪਾਸੇ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਕਦੇ UN ਫਿਰਦਾ ਹੁੰਦਾ, ਕਦੇ ਅਮਰੀਕਾ ਫਿਰਦਾ ਹੁੰਦਾ, ਕਦੇ ਕਿੱਥੇ ਫਿਰਦਾ ਹੁੰਦਾ। ਸਾਨੂੰ ਵੀ ਇਹ ਜੰਗ ਲਈ ਤਿਆਰ ਰਹਿਣਾ ਪੈਣਾ, ਕਿਉਂਕਿ ਹੁਣ ਜੰਗ ਕੱਲੀ ਜੰਗ ਦੇ ਮੈਦਾਨ ਵਿੱਚ ਨਹੀਂ, ਸੋਸ਼ਲ ਮੀਡੀਆ ਤੇ ਵੀ ਲੜੀ ਜਾਂਦੀ ਆ। ਤੇ ਉਹ ਜੰਗ ਸਾਡੇ ਫੌਜੀਆਂ ਨੇ ਨਹੀਂ, ਉਹ ਜੰਗ ਅਸੀਂ ਆਪ ਲੜਨੀ ਆ, ਕਿਉਂਕਿ ਅਸੀਂ ਹਰ ਵਾਰ ਪਾਕਿਸਤਾਨ ਤੋਂ ਸੋਸ਼ਲ ਮੀਡੀਆ ਦੀ ਲੜਾਈ ਹਾਰਦੇ।